ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਚੰਡੀ ਦੀ ਵਾਰ ਬਾਰੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਹੈ। ਨਾਮ: ਇਸ ਨੂੰ ਅਲੱਗ-ਅਲੱਗ ਨਾਮਾਂ ਨਾਲ ਜਾਣਿਆ ਜਾਂਦਾ ਹੈ। ਵਾਰ ਸ਼੍ਰੀ ਭਗਉਤੀ ਜੀ ਕੀ, ਚੰਡੀ ਦੀ ਵਾਰ, ਵਾਰ ਦੁਰਗਾ ਕੀ। ਇਸ ਦਾ ਮੂਲ ਨਾਮ, ਭਾਵ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤਾ ਗਿਆ ਨਾਮ, ਵਾਰ ਸ਼੍ਰੀ ਭਗਉਤੀ ਜੀ ਕੀ ਹੈ। ਵਿਦਵਾਨਾਂ ਨੇ ਇਸ ਦੇ ਹੋਰ ਨਾਂ ਚੰਡੀ ਦੀ ਵਾਰ ਅਤੇ ਵਾਰ ਦੁਰਗਾ ਕੀ ਰੱਖ ਦਿੱਤੇ ਹਨ। ਚੰਡੀ ਦੀ ਵਾਰ ਗੁਰੂ ਨਾਨਕ ਕਾਲ ਦੀ ਵੀਰ ਕਾਵਿ ਦੀ ਸਭ ਤੋਂ ਉੱਤਮ ਰਚਨਾ ਹੈ। ਇਸ ਵਿੱਚ 55 ਬੰਦ ਹਨ, ਭਾਵ 54 ਪੌੜੀਆਂ ਤੇ ਇੱਕ ਦੋਹਰਾ ਹੈ। ਇਸ ਦੀ ਕਥਾ ਦਾ ਸਰੋਤ ਮਾਰਕੰਡੇ ਪੁਰਾਣ ਵਿੱਚੋਂ ਲਿਆ ਗਿਆ ਹੈ। ਇਹ ਕਥਾ ਮਾਰਕੰਡੇ ਪੁਰਾਣ ਦੇ 80 ਤੋਂ 84 ਅਧਿਆਇ ਤੇ ਆਧਾਰਿਤ ਹੈ। ਦਸਮ ਗ੍ਰੰਥ ਵਿੱਚ ਇਸ ਦਾ ਸਿਰਲੇਖ ਵਾਰ ਦੁਰਗਾ ਕੀ ਹੈ। ਇਸ ਵਿੱਚ ਪੌੜੀ ਛੰਦ ਸਿਰਖੰਡੀ ਪਲੱਸ ਨਿਸ਼ਾਨੀ ਦੀ ਵਰਤੋਂ ਕੀਤੀ ਗਈ ਹੈ। ਇਸ ਦੀ ਭਾਸ਼ਾ ਠੇਠ ਪੰਜਾਬੀ ਹੈ। ਇਸ ਵਿੱਚ ਛੇ ਛੰਦਾਕ ਹਨ। ਚੌਥੀ ਤੋਂ 20ਵੀਂ ਪੌੜੀ ਵਿੱਚ ਮਹਿਖਾਸੁਰ ਦਾ ਵਧ, 26ਵੀਂ ਤੋਂ 28ਵੀਂ ਪੌੜੀ ਵਿੱਚ ਧੂਮਰਲੋਚਨ ਦਾ ਵਧ, 30 ਤੋਂ 32 ਪੌੜੀ ਵਿੱਚ ਚੰਡ ਤੇ ਮੁੰਡ ਦਾ ਵਧ, 33 ਤੋਂ 43 ਵਿੱਚ ਰਕਤਬੀਜ ਦਾ ਵਧ, 44 ਤੋਂ 50 ਨਿਸ਼ੁੰਭ ਦਾ ਵਧ, 51 ਤੋਂ 55 ਸ਼ੁੰਭ ਦਾ ਵਧ। ਬਾਕੀ 21 ਤੋਂ 25ਵੀਂ ਪੌੜੀ ਵਿੱਚ ਸ਼ੁੰਭ ਨਿਸ਼ੁੰਭ ਰਾਜ ਇੰਦਰ ਤੋਂ ਰਾਜ ਦੁਆਰਾ ਖੋਹ ਲੈਂਦੇ ਹਨ। 29ਵੀਂ ਪੌੜੀ ਵਿੱਚ ਸ਼ੁੰਭ ਤੱਕ ਬਰਬਾਦੀ ਦਾ ਸੁਨੇਹਾ ਪੁਜਾਇਆ ਜਾਂਦਾ ਹੈ। ਇਸ ਦੀਆਂ ਪਹਿਲੀਆਂ 31 ਪੌੜੀਆਂ ਵਿੱਚ ਸਿਰਖੰਡੀ ਛੰਦ ਵਰਤਿਆ ਗਿਆ ਹੈ। ਬਾਕੀ ਪੌੜੀਆਂ ਵਿੱਚ ਨਿਸ਼ਾਨੀ ਛੰਦ ਵਰਤਿਆ ਗਿਆ ਹੈ। ਪਰ ਰਜਿੰਦਰ ਸਿੰਘ ਸੇਖੋਂ ਅਨੁਸਾਰ ਸਿਰਖੰਡੀ ਛੰਦ ਦੋ ਪੌੜੀਆਂ ਵਿੱਚ ਹੀ ਵਰਤਿਆ ਗਿਆ ਹੈ। ਇਸ ਦੀਆਂ ਕੁੱਲ ਤੁਕਾਂ 349 ਹਨ। ਇਸ ਦੀਆਂ 33 ਤੋਂ 50 ਤੱਕ ਦੀਆਂ ਪੌੜੀਆਂ ਵਿੱਚ ਯੁੱਧ ਦਾ ਵਰਣਨ ਕੀਤਾ ਜਾਂਦਾ ਹੈ। ਇਹ ਵਾਰ ਦਸਮ ਗ੍ਰੰਥ ਵਿੱਚ ਛੇਵੇਂ ਨੰਬਰ ਤੇ ਦਰਜ ਹੈ। ਦਸਮ ਗ੍ਰੰਥ ਵਿੱਚ ਚੰਡੀ ਦੀ ਵਾਰ ਬਾਰੇ ਤਿੰਨ ਰਚਨਾਵਾਂ ਦਰਜ ਹਨ। ਚੰਡੀ ਚਰਿੱਤਰ, ਜੋ ਕਿ ਬ੍ਰਜ ਭਾਸ਼ਾ ਵਿੱਚ ਹੈ, ਛੋਟਾ ਚੰਡੀ ਚਰਿੱਤਰ ਜਾਂ ਚੰਡੀ ਚਰਿੱਤਰ ਦੂਜਾ, ਇਹ ਵੀ ਬ੍ਰਜ ਭਾਸ਼ਾ ਵਿੱਚ ਹੈ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪੰਜਾਬੀ ਭਾਸ਼ਾ ਵਿੱਚ ਹੈ। ਇਸ ਦਾ ਨਾਮ ਹੀ ਚੰਡੀ ਦੀ ਵਾਰ ਪੈ ਗਿਆ। ਚੰਡੀ ਦੀ ਵਾਰ ਦਾ ਮੰਗਲਾਚਰਨ ਪਹਿਲੀ ਤੇ ਦੂਜੀ ਪੌੜੀ ਵਿੱਚ ਹੈ।
ਚੰਡੀ ਦੀ ਵਾਰ ਦਾ ਮੰਗਲਾਚਰਨ ਪਹਿਲੀ ਤੇ ਦੂਜੀ ਪੌੜੀ ਵਿੱਚ ਹੈ। ਪਹਿਲੀ ਪੌੜੀ ਵਿੱਚ ਪਰਮਾਤਮਾ ਤੇ ਨੌ ਗੁਰੂ ਸਾਹਿਬਾਨਾਂ ਦੀ ਵੰਦਨਾ ਹੈ। ਦੂਜੀ ਪੌੜੀ ਵਿੱਚ ਪਰਮਾਤਮਾ ਦੀ ਉਸਤਤ ਹੈ। ਪਹਿਲੀ ਪੌੜੀ ਦੀਆਂ ਸਤਰਾਂ: ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਭਗਉਤੀ ਦਾ ਅਰਥ ਪਰਮਾਤਮਾ ਹੈ। ਇਹ ਸਿੱਖਾਂ ਦੀ ਅਰਦਾਸ ਦਾ ਹਿੱਸਾ ਹੈ। ਦੂਜੀ ਪੌੜੀ ਦੀਆਂ ਸਤਰਾਂ: ਖੰਡਾ ਪ੍ਰਿਥਮੇ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਜ ਸਾਜ ਕੁਦਰਤ ਦਾ ਖੇਲ ਰਚਾ ਬਣਾਇਆ। ਮੰਗਲਾਚਰਨ ਤੋਂ ਬਾਅਦ ਰਵਾਇਤ ਅਨੁਸਾਰ ਕੱਲ ਤੇ ਨਾਰਦ ਨੂੰ ਅਸ਼ਾਂਤੀ ਦਾ ਕਾਰਨ ਦੱਸਿਆ ਹੈ। ਮਹਿਖਾਸੁਰ ਦੈਂਤ ਅਮਰਾਵਤੀ ਨੂੰ ਜਿੱਤ ਲੈਂਦਾ ਹੈ। ਇੰਦਰ ਦੇਵਤਾ ਤੇ ਬਾਕੀ ਦੇਵਤਾ ਦੁਰਗਾ ਦੇਵੀ ਕੋਲ ਜਾ ਕੇ ਮਦਦ ਦੀ ਫਰਿਆਦ ਕਰਦੇ ਹਨ। ਪਹਿਲੀ ਲੜਾਈ ਦੁਰਗਾ ਦੇਵੀ ਤੇ ਮਹਿਖਾਸੁਰ ਦੈਂਤ ਦੇ ਵਿਚਕਾਰ ਹੁੰਦੀ ਹੈ। ਪਹਿਲੀ ਲੜਾਈ ਵਿੱਚ ਮਹਿਖਾਸੁਰ ਬਚ ਜਾਂਦਾ ਹੈ। ਮਹਿਖਾਸੁਰ: ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਦੂਸਰੀ ਲੜਾਈ ਵਿੱਚ ਮਹਿਖਾਸੁਰ ਮਾਰਿਆ ਜਾਂਦਾ ਹੈ ਤੇ ਦੁਰਗਾ ਦੇਵੀ ਇੰਦਰ ਦੇਵਤਾ ਨੂੰ ਰਾਜ ਸੌਂਪ ਕੇ ਚਲੀ ਜਾਂਦੀ ਹੈ। ਤੀਜੀ ਲੜਾਈ ਵਿੱਚ ਸੁੰਭ ਨਿਸੁੰਭ ਦੈਂਤ ਧੂਮਰਲੋਚਨ ਨੂੰ ਸੈਨਾਪਤੀ ਬਣਾ ਕੇ ਭੇਜਦੇ ਹਨ। ਦੁਰਗਾ ਦੇਵੀ ਉਹਨਾਂ ਨੂੰ ਵੀ ਮਾਰ ਦਿੰਦੀ ਹੈ। ਫਿਰ ਚੰਡ ਤੇ ਮੁੰਡ ਦੈਂਤ ਆਉਂਦੇ ਹਨ, ਉਹ ਵੀ ਮਾਰੇ ਜਾਂਦੇ ਹਨ। ਫਿਰ ਸ਼ਰਣਵਤ ਬੀਜ ਭਾਵ ਰਕਤ ਬੀਜ ਆਇਆ, ਉਹ ਵੀ ਮਾਰਿਆ ਗਿਆ। ਅਖੀਰ ਤੇ ਉਹ ਵੀ ਮਾਰਿਆ ਗਿਆ। ਅਖੀਰ ਤੇ ਸੁੰਭ ਤੇ ਨਿਸੁੰਭ ਦਾ ਵੀ ਦੁਰਗਾ ਦੇਵੀ ਵੱਧ ਕਰ ਦਿੰਦੀ ਹੈ ਤੇ ਇੰਦਰ ਨੂੰ ਰਾਜ ਤਿਲਕ ਸੌਂਪ ਦਿੰਦੀ ਹੈ। ਇਸ ਵਾਰ ਵਿੱਚ ਅੱਠ ਯੁੱਧਾਂ ਦਾ ਵਰਣਨ ਮਿਲਦਾ ਹੈ। ਮਹਿਖਾਸੁਰ ਨਾਲ ਦੋ ਵਾਰ ਯੁੱਧ, ਧੂਮਰਲੋਚਨ ਨਾਲ, ਚੰਡ ਨਾਲ, ਮੁੰਡ ਨਾਲ, ਸ਼ਰਣਵਤ ਬੀਜ ਨਾਲ, ਸ਼ੁੰਭ ਨਾਲ ਤੇ ਨਿਸ਼ੁੰਭ ਨਾਲ, ਟੋਟਲ ਅੱਠ ਯੁੱਧ। ਹੁਣ ਦੇਖੋ, ਪਹਿਲਾ ਪੱਖ ਦੇਖ ਲੈਂਦੇ ਹਾਂ। ਮੰਗਲਾਚਰਨ ਪਹਿਲੀਆਂ ਦੋ ਪੌੜੀਆਂ ਵਿੱਚ ਹੈ। ਦੂਸਰਾ ਪੱਖ ਸ਼ੰਕਾ ਪੱਖ ਤੀਜੀ ਤੇ ਚੌਥੀ ਪੌੜੀ ਵਿੱਚ ਹੈ। ਸੰਘਰਸ਼ ਪੱਖ 4 ਤੋਂ 21 ਤੱਕ ਮਹਿਖਾਸੁਰ ਨਾਲ ਸੰਘਰਸ਼, 22 ਤੋਂ 25 ਤੱਕ ਇੰਦਰ ਦੁਆਰਾ ਸਹਾਇਤਾ ਮੰਗਦਾ ਹੈ, 26 ਤੋਂ 28 ਧੂਮਰਲੋਚਨ ਨਾਲ ਸੰਘਰਸ਼, 29ਵੀਂ ਪੌੜੀ ਵਿੱਚ ਸੁੰਭ ਤੱਕ ਬਰਬਾਦੀ ਦਾ ਸੁਨੇਹਾ ਪਹੁੰਚਾਇਆ ਜਾਂਦਾ ਹੈ, 30 ਤੋਂ 32 ਚੰਡ ਤੇ ਮੁੰਡ ਨਾਲ ਕਾਲਕਾ ਰਾਹੀਂ ਖਾਤਮਾ ਕੀਤਾ ਜਾਂਦਾ ਹੈ, 33 ਤੋਂ 43 ਸ਼ਰਣਵਤ ਬੀਜ ਦਾ ਖਾਤਮਾ, 44 ਤੋਂ 50 ਨਿਸ਼ੁੰਭ ਦਾ ਵੱਧ, 51 ਤੋਂ 53 ਸ਼ੁੰਭ ਦਾ ਵੱਧ। ਸਮਾਧਾਨ ਪੱਖ 54ਵੀਂ ਪੌੜੀ ਵਿੱਚ ਨਾਇਕਾ ਦੀ ਜਿੱਤ, ਦੁਰਗਾ ਦੇਵੀ ਦੀ ਜਿੱਤ ਹੁੰਦੀ ਹੈ। ਮਹਾਤਮ 55ਵੀਂ ਪੌੜੀ ਵਿੱਚ ਦੁਰਗਾ ਦੇਵੀ ਦਾ ਜਸ ਗਾਇਆ ਜਾਂਦਾ ਹੈ। ਦੁਰਗਾ ਪਾਠ ਪੜ੍ਹਾਇਆ ਸਭੇ ਪੌੜੀਆਂ।
ਇਹ ਸੀ ਪੰਜ ਪੱਖ 6 ਨੰਬਰ ਬੰਦ ਦੋਹਰੇ ਵਿੱਚ ਲਿਖਿਆ ਗਿਆ ਹੈ। ਧੰਨਵਾਦ ਜੀ।